ਸਤਿ ਸ੍ਰੀ ਅਕਾਲ ਜੀਓ। ਤੁਸੀਂ ਵੇਖ ਰਹੇ ਹੋ ਸ਼ੇਰਾਂ ਦੀ ਧਰਤੀ, Land of Real Heroes, ਜਿੱਥੇ ਅਸੀਂ ਗੱਲ ਕਰਦੇ ਹਾਂ ਉਹਨਾਂ ਅਸਲ ਸ਼ੇਰਾਂ ਦੀ, ਜਿਨ੍ਹਾਂ ਆਪਣੀ ਧਰਤੀ ਵਾਸਤੇ ਲਹੂ ਵਗਾ ਦਿੱਤਾ। ਅੱਜ ਅਸੀਂ ਲੈ ਕੇ ਆਏ ਹਾਂ ਇੱਕ ਬੇਮਿਸਾਲ ਸੂਰਮੇ ਦੀ ਕਹਾਣੀ, ਜੋ ਨਾ ਡਰਿਆ, ਨਾ ਝੁਕਿਆ ਤੇ ਮੌਤ ਨੂੰ ਵੀ ਅੱਖੀਂ ਅੱਖ ਪਾ ਦਿੱਤੀ। ਇਹ ਕਹਾਣੀ ਹੈ ਮਹਾਨ ਜਰਨੈਲ ਹਰੀ ਸਿੰਘ ਨਲੂਆ ਦੀ। ਜਦੋਂ ਵੀ ਪੰਜਾਬ ਦੀ ਧਰਤੀ ਤੇ ਸ਼ੇਰਾਂ ਵਾਂਗ ਗੱਜਣ ਵਾਲੇ ਯੋਧਿਆਂ ਦੀ ਗੱਲ ਆਉਂਦੀ ਹੈ, ਤਾਂ ਹਰੀ ਸਿੰਘ ਨਲੂਆ ਦਾ ਨਾਂ ਸਭ ਤੋਂ ਉੱਤੇ ਲਿਆ ਜਾਂਦਾ ਹੈ। ਉਹ ਸਿਰਫ ਸਿੱਖ ਰਾਜ ਦਾ ਜਰਨੈਲ ਨਹੀਂ ਸੀ, ਉਹ ਇੱਕ ਦਹਿਲਾ, ਅਣਡਿੱਠਾ ਤੇ ਅਣਜਿੱਤ ਯੋਧਾ ਸੀ, ਜਿਸ ਦੀ ਤਲਵਾਰ ਦੀ ਚਮਕ ਅਫਗਾਨ ਪਹਾੜਾਂ ਤੱਕ ਡਕਦੀ ਸੀ। ਹਰੀ ਸਿੰਘ ਨਲੂਆ ਦਾ ਜਨਮ ਸਤਾਰਾਂ ਸੌ ਇਕਾਨਵੇਂ ਵਿੱਚ ਗੁਜਰਾਂਵਾਲਾ, ਹੁਣ ਪਾਕਿਸਤਾਨ ਵਿੱਚ ਹੋਇਆ। ਬਚਪਨ ਤੋਂ ਹੀ ਉਹ ਵਿਚਾਰਾਂ ਦਾ ਨਿਡਰ, ਸਰੀਰਕ ਤੌਰ ਤੇ ਬਹੁਤ ਹੀ ਤਗੜਾ ਤੇ ਯੁੱਧ ਵਿੱਦਿਆ ਵਿੱਚ ਰੁਚੀ ਰੱਖਣ ਵਾਲਾ ਸੀ। ਕਿਹਾ ਜਾਂਦਾ ਹੈ ਕਿ ਚੌਦਾਂ ਸਾਲ ਦੀ ਉਮਰ 'ਚ ਹੀ ਉਸਨੇ ਇੱਕ ਸ਼ੇਰ ਨਾਲ ਮੁਕਾਬਲਾ ਕਰ ਲਿਆ ਸੀ। ਇਸ ਕਾਰਨ ਹੀ ਉਹਨੂੰ ਨਲੂਆ ਦੀ ਉਪਾਧੀ ਮਿਲੀ, ਕਿਉਂਕਿ ਉਹ ਸ਼ੇਰ ਨਲ ਵਾਂਗ ਜੰਗ ਕਰਦਾ ਸੀ। ਜਦ ਮਹਾਰਾਜਾ ਰਣਜੀਤ ਸਿੰਘ ਨੂੰ ਹਰੀ ਸਿੰਘ ਦੀਆਂ ਸੂਰਵੀਰਤਾਵਾਂ ਬਾਰੇ ਪਤਾ ਲੱਗਾ, ਤਾਂ ਉਹ ਉਸ ਨੂੰ ਆਪਣੀ ਫੌਜ 'ਚ ਸ਼ਾਮਿਲ ਕਰ ਲਿਆ। ਨਲੂਆ ਨੇ ਫੌਜ ਵਿੱਚ ਆਪਣੀ ਤਲਵਾਰ ਦੇ ਜੌਹਰ ਇੰਜ ਦਿਖਾਏ ਕਿ ਮਹਾਰਾਜਾ ਨੇ ਉਸ ਨੂੰ ਜਰਨੈਲ ਬਣਾ ਦਿੱਤਾ। ਉਸਨੇ ਕਈ ਮਹੱਤਵਪੂਰਨ ਲੜਾਈਆਂ ਜਿੱਤੀਆਂ, ਜਿਵੇਂ ਕਸੂਰ ਦੀ ਲੜਾਈ, ਅਟਕ ਦੀ ਲੜਾਈ, ਕਾਬੁਲ ਤੇ ਕੰਧਹਾਰ ਤੱਕ ਜਿੱਤ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸਨੇ ਕਾਬੁਲ ਦੇ ਰਾਹਾਂ ਤੇ ਹਿੰਦੁਸਤਾਨ ਵੱਲ ਹੋ ਰਹੀਆਂ ਲੁਟਾਂ ਨੂੰ ਰੋਕ ਦਿੱਤਾ। ਅਫਗਾਨ ਕਹਿੰਦੇ ਸਨ, ਹਿੰਦ ਦੇ ਰਖਵਾਲੇ ਹਰੀ ਸਿੰਘ ਨਲੂਆ ਨੂੰ ਜਦ ਤੱਕ ਜ਼ਿੰਦਗੀ ਵਿੱਚ ਰਿਹਾ, ਅਸੀਂ ਕਦੇ ਹਿੰਦ ਨੂੰ ਨਹੀਂ ਲੁੱਟ ਸਕਦੇ। ਉਹ ਸਿਰਫ ਜਰਨੈਲ ਨਹੀਂ ਸੀ, ਇੱਕ ਨਿਆਂਪ੍ਰਿਆ ਯੋਧਾ ਸੀ। ਉਹ ਜਿੱਥੇ ਜਿੱਤਦਾ ਸੀ, ਉੱਥੇ ਲੋਕਾਂ ਦੀ ਸੁਰੱਖਿਆ, ਇਨਸਾਫ ਅਤੇ ਧਰਮ ਦੀ ਰਾਖੀ ਕਰਦਾ ਸੀ। ਅਠਾਰਾਂ ਸੌ ਸੈਂਤੀ ਵਿੱਚ ਜਦੋਂ ਜਮਰੌਦ ਕਿਲ੍ਹੇ ਦੀ ਹਿਫਾਜ਼ਤ ਹਰੀ ਸਿੰਘ ਨਲੂਆ ਦੇ ਹਵਾਲੇ ਸੀ, ਉੱਥੇ ਦੋਸਤ ਮੁਹੰਮਦ ਖਾਨ ਨੇ ਹਮਲਾ ਕਰ ਦਿੱਤਾ। ਸਿੱਖ ਫੌਜ ਥੋੜ੍ਹੀ ਸੀ, ਪਰ ਨਲੂਏ ਦੇ ਜਨੂੰਨ ਨੇ ਉਹਨਾਂ ਨੂੰ ਸ਼ੇਰ ਬਣਾ ਦਿੱਤਾ। ਲੜਾਈ ਦੌਰਾਨ ਹਰੀ ਸਿੰਘ ਗੰਭੀਰ ਜ਼ਖਮੀ ਹੋ ਗਿਆ, ਪਰ ਜਦੋਂ ਉਸਨੇ ਦੇਖਿਆ ਕਿ ਜੇ ਉਸ ਦੀ ਮੌਤ ਦੀ ਖਬਰ ਫੈਲੀ ਤਾਂ ਫੌਜ ਜਮਰੌਦ ਦੀ ਲੜਾਈ ਦੌਰਾਨ ਜਦ ਹਰੀ ਸਿੰਘ ਨਲੂਆ ਗੰਭੀਰ ਜ਼ਖਮੀ ਹੋ ਗਿਆ, ਤਾਂ ਉਸਨੇ ਆਪਣੀਆਂ ਆਖਰੀਆਂ ਸਾਂਸਾਂ ਵਿੱਚ ਇੱਕ ਵੱਡਾ ਫੈਸਲਾ ਲਿਆ। ਉਸਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ, ਕਿਸੇ ਚੀਜ਼ ਤੋਂ ਵੱਧ ਮੇਰੀ ਮੌਤ ਦੀ ਖਬਰ ਕਦੇ ਵੀ ਬਾਹਰ ਨਾ ਜਾਣ ਦਿਓ। ਦੁਸ਼ਮਣਾਂ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਕਿ ਹਰੀ ਸਿੰਘ ਨਲੂਆ ਅਜੇ ਵੀ ਜਿੰਦਾਬਾਦ ਹੈ। ਉਸ ਦੀ ਰੂਹਾਨੀ ਤਾਕਤ ਨੇ ਸਿੱਖ ਫੌਜ ਦਾ ਹੌਸਲਾ ਕਾਇਮ ਰੱਖਿਆ। ਅਫਗਾਨ ਫੌਜ ਨੂੰ ਇਹ ਦੱਸਿਆ ਗਿਆ ਕਿ ਨਲੂਆ ਹਾਲੇ ਵੀ ਕਿਲ੍ਹੇ ਅੰਦਰ ਹੈ ਅਤੇ ਜੇਕਰ ਉਹ ਅੱਗੇ ਵਧੇ ਤਾਂ ਉਹਨਾਂ ਦੀ ਬਰਬਾਦੀ ਪੱਕੀ ਹੈ। ਇਹ ਸੁਣ ਕੇ ਦੋਸਤ ਮੁਹੰਮਦ ਖਾਨ ਦੀ ਫੌਜ ਡਰ ਗਈ ਅਤੇ ਵਾਪਸ ਮੁੜ ਗਈ। ਇਸ ਤਰ੍ਹਾਂ ਹਰੀ ਸਿੰਘ ਨਲੂਆ ਜਦੋਂ ਜ਼ਮੀਨ ਤੇ ਨਹੀਂ ਰਹੇ, ਉਹਦਿਆਂ ਨਾਂ ਦੀ ਦਹਿਸ਼ਤ ਦੁਸ਼ਮਣ ਦੇ ਦਿਲਾਂ 'ਚ ਅਜੇ ਵੀ ਕਾਇਮ ਰਹੀ।
ਉਸ ਦੀ ਮੌਤ ਨੇ ਵੀ ਇੱਕ ਜਿੱਤ ਬਖਸ਼ੀ। ਉਸ ਦੀ ਸ਼ਹਾਦਤ ਸਿੱਖ ਇਤਿਹਾਸ 'ਚ ਇੱਕ ਅਮਰ ਕਹਾਣੀ ਬਣ ਗਈ, ਜੋ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਦੀ ਰਹੇਗੀ ਕਿ ਕਿਵੇਂ ਇੱਕ ਸੂਰਮਾ ਆਪਣੀ ਧਰਤੀ, ਆਪਣੀ ਕੌਮ ਅਤੇ ਇਨਸਾਫ ਲਈ ਜਿਉਂਦਾ ਤੇ ਮਰਦਾ ਹੈ। ਵਕਫਾ ਵਕਫਾ ਵਕਫਾ। ਜੇਕਰ ਤੁਹਾਨੂੰ ਵੀ ਹਰੀ ਸਿੰਘ ਨਲੂਆ ਵਰਗੇ ਅਸਲ ਪੰਜਾਬੀ ਹੀਰੋਜ਼ ਦੀਆਂ ਅਣਸੁਣੀਆਂ ਕਹਾਣੀਆਂ ਚਾਹੀਦੀਆਂ ਹਨ, ਤਾਂ ਹੁਣੇ ਹੀ ਸਾਡਾ ਚੈਨਲ ਸ਼ੇਰਾਂ ਦੀ ਧਰਤੀ Land of Real Heroes subscribe ਕਰੋ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।